ਪੁਲਿਸ ਨੂੰ ਇੱਕ ਨਵਾਂ ਠਿਕਾਣਾ ਲੱਭਿਆ ਹੈ। ਨਸ਼ਾ ਤਸਕਰਾਂ ਨੇ ਮੰਜੇ ਦੇ ਪਾਵਿਆਂ 'ਚ ਹੈਰੋਇਨ ਤੇ ਸਮੈਕ ਲੁਕੋ ਕੇ ਰੱਖੀ ਹੋਈ ਸੀ।
ਤਕਰੀਬਨ 8-10 ਬੰਦੇ ਅਸੀਂ ਰਾਉਂਡ ਅਪ ਕੀਤੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੇ ਵੈਰੀਫਿਕੇਸ਼ਨ ਕਰ ਰਹੇ ਹਾਂ, ਜਿਨ੍ਹਾਂ ਦੇ ਪਹਿਲਾਂ ਮੁਕੱਦਮੇ ਦਰਜ ਹੈ, ਜਿਨ੍ਹਾਂ ਕੋਲੋਂ ਸਾਨੂੰ ਕੁਝ ਆਪਣਾ ਨਸ਼ੀਲਾ ਪਦਾਰਥ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
Khanna ਪੁਲਿਸ ਵੱਲੋਂ ਕਾਸੋ ਆਪਰੇਸ਼ਨ ਦੌਰਾਨ ਨਸ਼ਾ ਤਸਕਰੀ ਦਾ ਹੌਟਸਪਾਟ ਮੰਨੇ ਜਾਂਦੇ ਮੀਟ ਮਾਰਕੀਟ 'ਚ ਕਰੀਬ 100 ਮੁਲਾਜ਼ਮਾਂ ਨੇ ਰੇਡ ਕੀਤੀ। ਇਸ ਦੌਰਾਨ ਪੁਲਿਸ ਨੂੰ ਇੱਕ ਨਵਾਂ ਠਿਕਾਣਾ ਲੱਭਿਆ ਹੈ। ਨਸ਼ਾ ਤਸਕਰਾਂ ਨੇ ਮੰਜੇ ਦੇ ਪਾਵਿਆਂ 'ਚ ਹੈਰੋਇਨ ਤੇ ਸਮੈਕ ਲੁਕੋ ਕੇ ਰੱਖੀ ਹੋਈ ਸੀ। ਕਾਸੋ ਆਪਰੇਸ਼ਨ ਦੌਰਾਨ ਕਈ ਵਿਅਕਤੀ ਹਿਰਾਸਤ ਲੈ ਕੇ ਅੱਗੇ ਦੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਡੀਐਸਪੀ ਹਰਜਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਨਸ਼ੇ ਦੇ ਖਾਤਮੇ ਲਈ ਲਗਾਤਾਰ ਇਹੋ ਜਿਹੇ ਛਾਪੇ ਮਾਰੇ ਜਾਣਗੇ। ਇਹਨਾਂ ਨਾਲ ਪੁਲਿਸ ਨੂੰ ਸਫਲਤਾ ਮਿਲਦੀ ਹੈ। ਇਸ ਤੋਂ ਇਲਾਵਾ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਉੱਪਰ ਵੀ ਕਾਸੋ ਆਪਰੇਸ਼ਨ ਚਲਾਇਆ ਗਿਆ।
ਹਾਂ, ਮਿਲ ਗਏ ਜੀ।
ਇਹਦੀ
ਜਿੱਪ ਤੋਂ ਥੱਲੇ ਹੀ ਸਮਾਨ ਮਿਲੂ ਜੀ।
ਇਹਦੀ ਮਾਂ ਤੇ ਦੋਵੇਂ, ਇਹਦੀ ਘਰ ਵਾਲੀ ਤੇ ਮਾਂ ਦੋਨੋਂ ਲੈ ਲਾ ਨਾਲ। ਐਨ ਕੋਲ ਉੱਧਰ ਰੱਖੀ ਆ। ਆ ਕਿਹੜਾ?
ਆਰਮੀ ਵਾਲਾ।
SSP Khanna madam Amneet Kondal ji ਦੀ ਰਹਿਨੁਮਾਈ ਹੇਠ ਅਸੀਂ ਮੀਟ ਮਾਰਕੀਟ 'ਚ ਜਿਹੜਾ ਕਿ ਸਾਨੂੰ ਪਤਾ ਹੌਟ ਸਪੌਟ ਹੈਗੇ ਨੇ, ਜਿੱਥੇ ਥੋੜ੍ਹਾ ਬਹੁਤਾ ਨਸ਼ਾ ਵਿਕਦਾ, ਇੱਥੇ ਅੱਜ ਅਸੀਂ ਉੱਥੇ ਰੇਡ ਕਰਕੇ ਕਰੀਬਨ 8-10 ਬੰਦੇ ਅਸੀਂ ਰਾਉਂਡ ਅਪ ਕੀਤੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੇ ਵੈਰੀਫਿਕੇਸ਼ਨ ਕਰ ਰਹੇ ਹਾਂ, ਜਿਨ੍ਹਾਂ ਦੇ ਪਹਿਲਾਂ ਮੁਕੱਦਮੇ ਦਰਜ ਹੈ, ਜਿਨ੍ਹਾਂ ਕੋਲੋਂ ਸਾਨੂੰ ਕੁਝ ਆਪਣਾ ਨਸ਼ੀਲਾ ਪਦਾਰਥ ਮਿਲਿਆ, ਉਹਦੇ ਖਿਲਾਫ ਅਸੀਂ FIR register ਕਰ ਰਹੇ ਹਾਂ ਤੇ ਜਿਹੜੇ ਦੂਜੇ ਬੰਦੇ ਨੇ ਉਹਨਾਂ ਦੇ ਖਿਲਾਫ ਅਸੀਂ 110 ਦੇ ਕਲੰਦਰੇ ਦੇ ਰਹੇ ਹਾਂ ਕੋਰਟ 'ਚ, ਆਪਣੇ SDM ਸਾਹਿਬ ਦੀ ਅਦਾਲਤ 'ਚ।
ਸਰ, ਇਹ ਜਿਸ ਤਰ੍ਹਾਂ ਅੱਜ ਤੁਸੀਂ ਕਈ ਐਸੀ ਜਗ੍ਹਾ ਵੀ ਉੱਥੇ ਲੱਭੀਆਂ ਨੇ ਜਿੱਥੋਂ ਕੁਛ ਸਮਾਨ ਵੀ ਬਰਾਮਦ ਹੋਇਆ, ਉਹ ਕਿੱਥੇ ਸਰ ਇਹ ਲੁਕੋ ਕੇ ਰੱਖਦੇ ਸੀ?
ਅੱਜ ਅਸੀਂ ਇੱਕ ਬੜੀ ਸੋਚਣ ਵਾਲੀ ਗੱਲ ਹੈ, ਇੱਕ ਪੁਰਾਣੇ ਜਿਵੇਂ ਮੰਜੇ ਹੁੰਦੇ ਨੇ, ਉਹ ਮੰਜੇ ਦੇ ਪਾਵੇ ਦੇ ਵਿੱਚ ਉਹਨਾਂ ਨੇ ਲੁਕੋ ਕੇ ਰੱਖਿਆ ਸੀਗਾ ਤੇ ਅਸੀਂ ਉੱਥੋਂ ਕਰੀਬਨ 8-10 ਗ੍ਰਾਮ ਜਿਹੜਾ ਹੈਗਾ ਆਪਣਾ ਹੈਰੋਇਨ ਕੱਢੀ ਹੈ। ਉਹਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ। ਪਹਿਲਾਂ ਉਹਨਾਂ ਦੇ ਫਾਦਰ ਦੇ ਖਿਲਾਫ, ਉਹਨਾਂ ਦਾ ਬੇਟਾ ਸ਼ਿਵਮ ਸੀ, ਉਹਦੇ ਖਿਲਾਫ ਵੀ ਅਸੀਂ ਕੇਸ ਰਜਿਸਟਰ ਕੀਤੇ ਸੀਗੇ। ਅੱਜ ਉਹਨਾਂ ਦੀ ਮਦਰ ਤੇ ਸ਼ਿਵਮ ਦੀ ਵਾਈਫ ਹੈ, ਉਹ ਫੜੀ ਗਈ ਆ ਹੀਰੋਇਨ ਦੇ ਨਾਲ। ਅਸੀਂ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਸਰ, ਇਹ ਏਰੀਆ ਕਾਫੀ ਦੇਰ ਤੋਂ ਜਿਹੜਾ ਹੌਟਸਪੌਟ ਰਿਹਾ, ਇਹਨੂੰ ਪੂਰਾ ਡਰੱਗ ਫ੍ਰੀ ਕਰਨ ਲਈ ਅੱਗੇ ਕੀ ਉਪਰਾਲੇ ਕਰ ਰਹੇ ਜੀ?
ਸਾਡਾ DGP ਸਾਹਿਬ ਦੀਆਂ ਹਦਾਇਤਾਂ ਨੇ, 5 ਦਿਨ ਅਸੀਂ ਲਗਾਤਾਰ ਇਸੇ ਏਰੀਏ 'ਚ ਹੀ, ਹੌਟਸਪੌਟ ਏਰੀਏ 'ਚ ਹੀ ਕਾਸੋ ਆਪਰੇਸ਼ਨ ਕਰ ਰਹੇ ਹਾਂ ਲਗਾਤਾਰ 5 ਦਿਨ ਵਾਸਤੇ ਅੱਗੇ।
ਇਸ ਤੋਂ ਇਲਾਵਾ ਸਰ, ਹੋਰ ਕਿਹੜੀ ਕਿਹੜੀ ਥਾਵਾਂ 'ਤੇ ਕੀਤੇ ਗਏ?
ਅੱਜ ਅਸੀਂ ਰੇਲਵੇ ਸਟੇਸ਼ਨ ਤੇ ਪਲੱਸ ਬੱਸ ਸਟੈਂਡਾਂ ਤੇ, ਉੱਥੇ ਵੀ ਅਸੀਂ ਕਾਸੋ ਆਪਰੇਸ਼ਨ ਕੀਤਾ। ਮਾਨਯੋਗ DGP ਸਾਹਿਬ ਦੀਆਂ ਹਦਾਇਤਾਂ ਸੀਗੀਆਂ ਵੀ CASO operation bus stand plus railway station ਤੇ ਵੀ ਕੀਤੇ ਨੇ। ਉੱਥੇ ਵੀ ਅਸੀਂ ਕਈ ਸ਼ੱਕੀ ਵਿਅਕਤੀ ਰਾਉਂਡ ਅਪ ਕੀਤੇ ਨੇ।